ਜਦੋਂ ਕਿਤੇ ਬੰਗਾਲ 'ਚ ਹੜ੍ਹ ਆਉਂਦੇ ਆ, ਉਦੋਂ ਰਾਸ਼ਟਰ ਪੱਧਰ ਦੀ ਜਿਹੜੀ ਸਰਕਾਰ ਹੈ ਦੇਸ਼ ਦੀ, ਉਹ ਮੂੰਹ ਖੋਲ ਦਿੰਦੀ ਹੈ ਖਜ਼ਾਨਿਆਂ ਦੇ, ਉਹ ਉੱਥੇ ਟੀਮਾਂ ਭੇਜ ਦਿੰਦੀ ਆ, ਆਰਮੀ ਭੇਜ ਦਿੰਦੀ ਆ, ਹਰ ਤਰੀਕੇ ਨਾਲ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਹੈ।
ਐਨਡੀਆਰਐਫ।
ਪੰਜਾਬ ਵਾਰੀ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਪੰਜਾਬ ਨੇ ਇਹੋ ਜਿਹਾ ਕੀ ਵਿਗਾੜਿਆ, ਦੱਸ ਤਾਂ ਦਿਓ। ਫਿਰ ਸਾਨੂੰ ਮਜਬੂਰੀ 'ਚ ਕੁਝ ਹੋਰ ਕਹਿਣਾ ਪਏਗਾ, ਫਿਰ ਉਹ ਕਹਾਂਗਾ ਤੇ ਭਾਂਬੜ ਮੱਚ ਜਾਣਗੇ ਪੰਜਾਬ 'ਚ। ਫਿਰ ਲੋਕਾਂ ਨੇ ਬੜਾ ਕੁ ਕਰਨਾ ਵੀ ਇੱਕ ਸਨਾਤਨੀ ਹਿੰਦੂ ਬਾਬਾ ਹੋ ਕੇ ਵੀ ਇਹ ਗੱਲ ਹੋਰ ਪਾਸੇ ਲੈ ਗਿਆ। ਇਹ ਜਿਹੜਾ ਮਤਰਈ ਮਾਂ ਵਾਲਾ ਸਲੂਕ ਆ, ਜਦੋਂ ਮਾਂ ਕਰਦੀ ਰਹਿੰਦੀ ਹੈ ਤਾਂ ਫਿਰ ਪੁੱਤ ਨੂੰ ਵੱਖਰਾ ਹੋਣਾ ਪੈਂਦਾ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ। ਤੁਹਾਨੂੰ ਲੱਗਦਾ ਵੀ ਜਿਵੇਂ ਆਪਾਂ ਵੀ ਪਰਸਨਲ ਕਹਿ ਰਹੇ ਆ, ਆਪਣੇ ਪੰਜਾਬ ਦੀ ਐਨਜੀਓ ਜਥੇਬੰਦੀਆਂ ਤੁਰ ਪੈਂਦੀਆਂ ਨੇ ਅ, ਸਾਰਾ ਸਮਾਨ ਲੈ ਕੇ, ਮੈਂ ਤਾਂ ਪੰਜਾਬੀ 'ਚ ਕਹਿੰਦਾ ਵੀ ਆਪਾਂ ਸਾਰੇ ਹੀ ਹੋ ਜਾਂਦੇ ਉਧਰ ਨੂੰ।
ਅਸੀਂ ਤਾਂ ਤੁਰਦੇ ਆ, ਮੈਂ ਤਾਂ ਕਹਿ ਰਿਹਾ ਸਾਨੂੰ ਕਿਸੇ ਦੀ ਲੋੜ ਨਹੀਂ ਪੰਜਾਬ 'ਚ ਵੀ, ਅਸੀਂ ਸੰਭਾਲ ਲਾਂਗੇ। ਪੰਜਾਬ ਸੰਭਾਲ ਰਹੇ ਨੇ ਨਾ ਲੋਕ, ਉਹੀ ਭਾਈਚਾਰਾ ਸੰਭਾਲ ਰਿਹਾ ਸਾਡਾ ਹੀ। ਜਿਹੜੇ ਜ਼ਿਲ੍ਹਿਆਂ 'ਚ ਨਹੀਂ ਪਾਣੀ ਆਇਆ, ਉਹ ਜ਼ਿਲ੍ਹਿਆਂ ਵਾਲੇ ਉੱਥੇ ਪਹੁੰਚ ਗਏ, ਉਹ ਪਿੰਡਾਂ ਵਾਲੇ ਉੱਥੇ ਪਹੁੰਚ ਗਏ, ਸੰਭਾਲ ਲਿਆ, ਸਾਰਾ ਕੰਮ ਹੋ ਗਿਆ।
ਬਿਲਕੁਲ।
ਮੈਂ ਤਾਂ ਯਾਰ ਸਰਕਾਰਾਂ ਦੀ ਗੱਲ ਕਰਦਾ, ਸਰਕਾਰਾਂ ਸਾਡੇ ਨਾਲ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੀਆਂ ਨੇ? ਸਰਕਾਰਾਂ ਕਿਉਂ ਨਹੀਂ ਆਉਂਦੀਆਂ ਜੇ ਅਸਾਮ 'ਚ ਹੜ੍ਹ ਆ ਜੇ?
ਲੱਗਦਾ ਕੇਂਦਰ ਨੇ ਕਿਹਾ ਜਿਵੇਂ ਛੇ ਸੌ ਕਰੋੜ ਦਾ ਪੈਕੇਜ ਹੈ, ਦੋ ਸੌ ਨੱਬੇ ਕਰੋੜ ਅਸੀਂ ਦੇਣ ਲੱਗੇ ਆ।
ਕਿੱਥੇ ਆ ਉਹ?
ਜਾਖੜ ਸਾਹਿਬ ਕਹਿ ਰਹੇ ਮੈਂ ਲੈ ਕੇ ਆ।
ਕਿੱਥੇ ਐ?
ਜਾਖੜ ਸਾਹਿਬ।
ਜਾਖੜ ਸਾਹਿਬ ਨੂੰ ਕਹੋ ਤਰਪਾਲਾਂ ਲੈ ਕੇ ਪਹੁੰਚੋ ਲੋਕਾਂ ਕੋਲ, ਦੋ ਸੌ ਨੱਬੇ ਕਰੋੜ ਫੇਰ ਲੈ ਕੇ ਪਹੁੰਚ ਜੀ। ਪਹਿਲਾਂ ਕਾਂਗਰਸ 'ਚ ਵੀ ਰਹੇ ਹੋ ਮਹਾਰਾਜ, ਹੁਣ ਇਹਨਾਂ 'ਚ ਵੀ ਰਹੇ ਹੋ। ਸਾਰੀਆਂ ਜਿਹੜੇ ਲੋਲੀਪੌਪ ਨੇ ਦੇਣੇ ਬੰਦ ਕਰ ਦਿਓ, ਕਿਰਪਾ ਕਰਕੇ ਪੰਜਾਬੀਆਂ ਨੂੰ ਜੀ ਲੈਣ ਦਿਓ। ਜਦੋਂ ਕਿਤੇ ਬੰਗਾਲ 'ਚ ਹੜ੍ਹ ਆਉਂਦੇ ਆ, ਉਦੋਂ ਰਾਸ਼ਟਰ ਪੱਧਰ ਦੀ ਜਿਹੜੀ ਸਰਕਾਰ ਹੈ ਦੇਸ਼ ਦੀ, ਉਹ ਮੂੰਹ ਖੋਲ ਦਿੰਦੀ ਹੈ ਖਜ਼ਾਨਿਆਂ ਦੇ, ਉਹ ਉੱਥੇ ਟੀਮਾਂ ਭੇਜ ਦਿੰਦੀ ਆ, ਆਰਮੀ ਭੇਜ ਦਿੰਦੀ ਆ, ਹਰ ਤਰੀਕੇ ਨਾਲ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਹੈ।
ਐਨਡੀਆਰਐਫ।
ਪੰਜਾਬ ਵਾਰੀ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਪੰਜਾਬ ਨੇ ਇਹੋ ਜਿਹਾ ਕੀ ਵਿਗਾੜਿਆ, ਦੱਸ ਤਾਂ ਦਿਓ। ਫਿਰ ਸਾਨੂੰ ਮਜਬੂਰੀ 'ਚ ਕੁਝ ਹੋਰ ਕਹਿਣਾ ਪਏਗਾ, ਫਿਰ ਉਹ ਕਹਾਂਗਾ ਤੇ ਭਾਂਬੜ ਮੱਚ ਜਾਣਗੇ ਪੰਜਾਬ 'ਚ। ਫਿਰ ਲੋਕਾਂ ਨੇ ਬੜਾ ਕੁ ਕਰਨਾ ਵੀ ਇੱਕ ਸਨਾਤਨੀ ਹਿੰਦੂ ਬਾਬਾ ਹੋ ਕੇ ਵੀ ਇਹ ਗੱਲ ਹੋਰ ਪਾਸੇ ਲੈ ਗਿਆ। ਇਹ ਜਿਹੜਾ ਮਤਰਈ ਮਾਂ ਵਾਲਾ ਸਲੂਕ ਆ, ਜਦੋਂ ਮਾਂ ਕਰਦੀ ਰਹਿੰਦੀ ਹੈ ਤਾਂ ਫਿਰ ਪੁੱਤ ਨੂੰ ਵੱਖਰਾ ਹੋਣਾ ਪੈਂਦਾ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ। ਤੁਹਾਨੂੰ ਲੱਗਦਾ ਵੀ ਜਿਵੇਂ ਆਪਾਂ ਵੀ ਪਰਸਨਲ ਕਹਿ ਰਹੇ ਆ, ਆਪਣੇ ਪੰਜਾਬ ਦੀ ਐਨਜੀਓ ਜਥੇਬੰਦੀਆਂ ਤੁਰ ਪੈਂਦੀਆਂ ਨੇ ਅ, ਸਾਰਾ ਸਮਾਨ ਲੈ ਕੇ, ਮੈਂ ਤਾਂ ਪੰਜਾਬੀ 'ਚ ਕਹਿੰਦਾ ਵੀ ਆਪਾਂ ਸਾਰੇ ਹੀ ਹੋ ਜਾਂਦੇ ਉਧਰ ਨੂੰ।
ਅਸੀਂ ਤਾਂ ਤੁਰਦੇ ਆ, ਮੈਂ ਤਾਂ ਕਹਿ ਰਿਹਾ ਸਾਨੂੰ ਕਿਸੇ ਦੀ ਲੋੜ ਨਹੀਂ ਪੰਜਾਬ 'ਚ ਵੀ, ਅਸੀਂ ਸੰਭਾਲ ਲਾਂਗੇ। ਪੰਜਾਬ ਸੰਭਾਲ ਰਹੇ ਨੇ ਨਾ ਲੋਕ, ਉਹੀ ਭਾਈਚਾਰਾ ਸੰਭਾਲ ਰਿਹਾ ਸਾਡਾ ਹੀ। ਜਿਹੜੇ ਜ਼ਿਲ੍ਹਿਆਂ 'ਚ ਨਹੀਂ ਪਾਣੀ ਆਇਆ, ਉਹ ਜ਼ਿਲ੍ਹਿਆਂ ਵਾਲੇ ਉੱਥੇ ਪਹੁੰਚ ਗਏ, ਉਹ ਪਿੰਡਾਂ ਵਾਲੇ ਉੱਥੇ ਪਹੁੰਚ ਗਏ, ਸੰਭਾਲ ਲਿਆ, ਸਾਰਾ ਕੰਮ ਹੋ ਗਿਆ।
ਬਿਲਕੁਲ।
ਮੈਂ ਤਾਂ ਯਾਰ ਸਰਕਾਰਾਂ ਦੀ ਗੱਲ ਕਰਦਾ, ਸਰਕਾਰਾਂ ਸਾਡੇ ਨਾਲ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੀਆਂ ਨੇ? ਸਰਕਾਰਾਂ ਕਿਉਂ ਨਹੀਂ ਆਉਂਦੀਆਂ ਜੇ ਅਸਾਮ 'ਚ ਹੜ੍ਹ ਆ ਜੇ?
ਲੱਗਦਾ ਕੇਂਦਰ ਨੇ ਕਿਹਾ ਜਿਵੇਂ ਛੇ ਸੌ ਕਰੋੜ ਦਾ ਪੈਕੇਜ ਹੈ, ਦੋ ਸੌ ਨੱਬੇ ਕਰੋੜ ਅਸੀਂ ਦੇਣ ਲੱਗੇ ਆ।
ਕਿੱਥੇ ਆ ਉਹ?
ਜਾਖੜ ਸਾਹਿਬ ਕਹਿ ਰਹੇ ਮੈਂ ਲੈ ਕੇ ਆ।
ਕਿੱਥੇ ਐ?
ਜਾਖੜ ਸਾਹਿਬ।
ਜਾਖੜ ਸਾਹਿਬ ਨੂੰ ਕਹੋ ਤਰਪਾਲਾਂ ਲੈ ਕੇ ਪਹੁੰਚੋ ਲੋਕਾਂ ਕੋਲ, ਦੋ ਸੌ ਨੱਬੇ ਕਰੋੜ ਫੇਰ ਲੈ ਕੇ ਪਹੁੰਚ ਜੀ। ਪਹਿਲਾਂ ਕਾਂਗਰਸ 'ਚ ਵੀ ਰਹੇ ਹੋ ਮਹਾਰਾਜ, ਹੁਣ ਇਹਨਾਂ 'ਚ ਵੀ ਰਹੇ ਹੋ। ਸਾਰੀਆਂ ਜਿਹੜੇ ਲੋਲੀਪੌਪ ਨੇ ਦੇਣੇ ਬੰਦ ਕਰ ਦਿਓ, ਕਿਰਪਾ ਕਰਕੇ ਪੰਜਾਬੀਆਂ ਨੂੰ ਜੀ ਲੈਣ ਦਿਓ। ਜਦੋਂ ਕਿਤੇ ਬੰਗਾਲ 'ਚ ਹੜ੍ਹ ਆਉਂਦੇ ਆ, ਉਦੋਂ ਰਾਸ਼ਟਰ ਪੱਧਰ ਦੀ ਜਿਹੜੀ ਸਰਕਾਰ ਹੈ ਦੇਸ਼ ਦੀ, ਉਹ ਮੂੰਹ ਖੋਲ ਦਿੰਦੀ ਹੈ ਖਜ਼ਾਨਿਆਂ ਦੇ, ਉਹ ਉੱਥੇ ਟੀਮਾਂ ਭੇਜ ਦਿੰਦੀ ਆ, ਆਰਮੀ ਭੇਜ ਦਿੰਦੀ ਆ, ਹਰ ਤਰੀਕੇ ਨਾਲ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਹੈ।
ਐਨਡੀਆਰਐਫ।
ਪੰਜਾਬ ਵਾਰੀ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਪੰਜਾਬ ਨੇ ਇਹੋ ਜਿਹਾ ਕੀ ਵਿਗਾੜਿਆ, ਦੱਸ ਤਾਂ ਦਿਓ।
ਫਿਰ ਸਾਨੂੰ ਮਜਬੂਰੀ 'ਚ ਕੁਝ ਹੋਰ ਕਹਿਣਾ ਪਏਗਾ। ਫਿਰ ਉਹ ਕਹਾਂਗਾ ਤੇ ਭਾਂਬੜ ਮੱਚ ਜਾਣਗੇ ਪੰਜਾਬ 'ਚ, ਫਿਰ ਲੋਕਾਂ ਨੇ ਬੜਾ ਕੋ ਕਰਨਾ ਵੀ ਇੱਕ ਸਨਾਤਨੀ ਹਿੰਦੂ ਬਾਬਾ ਹੋ ਕੇ ਵੀ ਇਹ ਗੱਲ ਹੋਰ ਪਾਸੇ ਲੈ ਗਿਆ। ਇਹ ਜਿਹੜਾ ਮਤਰਈ ਮਾਂ ਵਾਲਾ ਸਲੂਕ ਆ, ਜਦੋਂ ਮਾਂ ਕਰਦੀ ਰਹਿੰਦੀ ਹੈ ਤਾਂ ਫਿਰ ਪੁੱਤ ਨੂੰ ਵੱਖਰਾ ਹੋਣਾ ਪੈਂਦਾ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ। ਤੁਹਾਨੂੰ ਲੱਗਦਾ ਵੀ ਜਿਵੇਂ ਆਪਾਂ ਵੀ ਪਰਸਨਲ ਕਹਿ ਰਹੇ ਆ, ਆਪਣੇ ਪੰਜਾਬ ਦੀ ਐਨਜੀਓ ਜਥੇਬੰਦੀਆਂ ਤੁਰ ਪੈਂਦੀਆਂ ਨੇ ਸਾਰਾ ਸਮਾਨ ਲੈ ਕੇ, ਮੈਂ ਤਾਂ ਪੰਜਾਬੀ 'ਚ ਕਹਿੰਦਾ ਵੀ ਆਪਾਂ ਸਾਰੇ ਹੀ ਹੋ ਜਾਂਦੇ ਉਧਰ ਨੂੰ।
ਅਸੀਂ ਤਾਂ ਤੁਰਦੇ ਆ, ਮੈਂ ਤਾਂ ਕਹਿ ਰਿਹਾ ਸਾਨੂੰ ਕਿਸੇ ਦੀ ਲੋੜ ਨਹੀਂ ਪੰਜਾਬ 'ਚ ਵੀ, ਅਸੀਂ ਸੰਭਾਲ ਲਾਂਗੇ। ਪੰਜਾਬ ਸੰਭਾਲ ਰਹੇ ਨੇ ਨਾ ਲੋਕ, ਉਹੀ ਭਾਈਚਾਰਾ ਸੰਭਾਲ ਰਿਹਾ ਸਾਡਾ ਹੀ। ਜਿਹੜੇ ਜ਼ਿਲ੍ਹਿਆਂ 'ਚ ਨਹੀਂ ਪਾਣੀ ਆਇਆ ਉਹ ਜ਼ਿਲ੍ਹਿਆਂ ਵਾਲੇ ਉੱਥੇ ਪਹੁੰਚ ਗਏ, ਉਹ ਪਿੰਡਾਂ ਵਾਲੇ ਉੱਥੇ ਪਹੁੰਚ ਗਏ, ਸੰਭਾਲ ਲਿਆ, ਸਾਰਾ ਕੰਮ ਹੋ ਗਿਆ।
ਬਿਲਕੁਲ।
ਮੈਂ ਤਾਂ ਯਾਰ ਸਰਕਾਰਾਂ ਦੀ ਗੱਲ ਕਰਦਾ, ਸਰਕਾਰਾਂ ਸਾਡੇ ਨਾਲ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੀਆਂ ਨੇ? ਸਰਕਾਰਾਂ ਕਿਉਂ ਨਹੀਂ ਆਉਂਦੀਆਂ ਜੇ ਅਸਾਮ 'ਚ ਹੜ੍ਹ ਆ ਜੇ?
ਲੱਗਦਾ ਕੇਂਦਰ ਨੇ ਕਿਹਾ ਜਿਵੇਂ ਛੇ ਸੌ ਕਰੋੜ ਦਾ ਪੈਕੇਜ ਹੈ, ਦੋ ਸੌ ਨੱਬੇ ਕਰੋੜ ਅਸੀਂ ਦੇਣ ਲੱਗੇ ਆ।
ਕਿੱਥੇ ਆ ਉਹ?
ਜਾਖੜ ਸਾਹਿਬ ਕਹਿ ਰਹੇ ਮੈਂ ਲੈ ਕੇ ਆ, ਜਾਖੜ ਸਾਹਿਬ
ਕਿੱਥੇ ਐ? ਜਾਖੜ ਸਾਹਿਬ ਨੂੰ ਕਹੋ ਤਰਪਾਲਾਂ ਲੈ ਕੇ ਪਹੁੰਚੋ ਲੋਕਾਂ ਕੋਲ, ਦੋ ਸੌ ਨੱਬੇ ਕਰੋੜ ਫੇਰ ਲੈ ਕੇ ਪਹੁੰਚ ਜੀ। ਪਹਿਲਾਂ ਕਾਂਗਰਸ 'ਚ ਵੀ ਰਹੇ ਹੋ ਮਹਾਰਾਜ, ਹੁਣ ਇਹਨਾਂ 'ਚ ਵੀ ਰਹੇ ਹੋ। ਸਾਰੀਆਂ ਜਿਹੜੇ ਲੋਲੀਪੌਪ ਨੇ ਦੇਣੇ ਬੰਦ ਕਰ ਦਿਓ, ਕਿਰਪਾ ਕਰਕੇ ਪੰਜਾਬੀਆਂ ਨੂੰ ਜੀ ਲੈਣ ਦਿਓ। ਜਦੋਂ ਕਿਤੇ ਬੰਗਾਲ 'ਚ ਹੜ੍ਹ ਆਉਂਦੇ ਆ, ਉਦੋਂ ਰਾਸ਼ਟਰ ਪੱਧਰ ਦੀ ਜਿਹੜੀ ਸਰਕਾਰ ਹੈ ਦੇਸ਼ ਦੀ, ਉਹ ਮੂੰਹ ਖੋਲ ਦਿੰਦੀ ਹੈ ਖਜ਼ਾਨਿਆਂ ਦੇ, ਉਹ ਉੱਥੇ ਟੀਮਾਂ ਭੇਜ ਦਿੰਦੀ ਆ, ਆਰਮੀ ਭੇਜ ਦਿੰਦੀ ਆ, ਹਰ ਤਰੀਕੇ ਨਾਲ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਹੈ।
ਐਨਡੀਆਰਐਫ।
ਪੰਜਾਬ ਵਾਰੀ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਪੰਜਾਬ ਨੇ ਇਹੋ ਜਿਹਾ ਕੀ ਵਿਗਾੜਿਆ ਦੱਸ ਤਾਂ ਦਿਓ। ਫਿਰ ਸਾਨੂੰ ਮਜਬੂਰੀ 'ਚ ਕੁਝ ਹੋਰ ਕਹਿਣਾ ਪਏਗਾ। ਫਿਰ ਉਹ ਕਹਾਂਗਾ ਤੇ ਭਾਂਬੜ ਮੱਚ ਜਾਣਗੇ ਪੰਜਾਬ 'ਚ, ਫਿਰ ਲੋਕਾਂ ਨੇ ਬੜਾ ਕੋ ਕਰਨਾ ਵੀ ਇੱਕ ਸਨਾਤਨੀ ਹਿੰਦੂ ਬਾਬਾ ਹੋ ਕੇ ਵੀ ਇਹ ਗੱਲ ਹੋਰ ਪਾਸੇ ਲੈ ਗਿਆ। ਇਹ ਜਿਹੜਾ ਮਤਰਈ ਮਾਂ ਵਾਲਾ ਸਲੂਕ ਆ, ਜਦੋਂ ਮਾਂ ਕਰਦੀ ਰਹਿੰਦੀ ਹੈ ਤਾਂ ਫਿਰ ਪੁੱਤ ਨੂੰ ਵੱਖਰਾ ਹੋਣਾ ਪੈਂਦਾ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ। ਤੁਹਾਨੂੰ ਲੱਗਦਾ ਵੀ ਜਿਵੇਂ ਆਪਾਂ ਵੀ ਪਰਸਨਲ ਕਹਿ ਰਹੇ ਆ, ਆਪਣੇ ਪੰਜਾਬ ਦੀ ਐਨਜੀਓ ਜਥੇਬੰਦੀਆਂ ਤੁਰ ਪੈਂਦੀਆਂ ਨੇ ਸਾਰਾ ਸਮਾਨ ਲੈ ਕੇ, ਮੈਂ ਤਾਂ ਪੰਜਾਬੀ 'ਚ ਕਹਿੰਦਾ ਵੀ ਆਪਾਂ ਸਾਰੇ ਹੀ ਹੋ ਜਾਂਦੇ ਉਧਰ ਨੂੰ।
ਅਸੀਂ ਤਾਂ ਤੁਰਦੇ ਆ, ਮੈਂ ਤਾਂ ਕਹਿ ਰਿਹਾ ਸਾਨੂੰ ਕਿਸੇ ਦੀ ਲੋੜ ਨਹੀਂ ਪੰਜਾਬ 'ਚ ਵੀ, ਅਸੀਂ ਸੰਭਾਲ ਲਾਂਗੇ। ਪੰਜਾਬ ਸੰਭਾਲ ਰਹੇ ਨੇ ਨਾ ਲੋਕ, ਉਹੀ ਭਾਈਚਾਰਾ ਸੰਭਾਲ ਰਿਹਾ ਸਾਡਾ ਹੀ। ਜਿਹੜੇ ਜ਼ਿਲ੍ਹਿਆਂ 'ਚ ਨਹੀਂ ਪਾਣੀ ਆਇਆ ਉਹ ਜ਼ਿਲ੍ਹਿਆਂ ਵਾਲੇ ਉੱਥੇ ਪਹੁੰਚ ਗਏ, ਉਹ ਪਿੰਡਾਂ ਵਾਲੇ ਉੱਥੇ ਪਹੁੰਚ ਗਏ, ਸੰਭਾਲ ਲਿਆ, ਸਾਰਾ ਕੰਮ ਹੋ ਗਿਆ।
ਬਿਲਕੁਲ।
ਮੈਂ ਤਾਂ ਯਾਰ ਸਰਕਾਰਾਂ ਦੀ ਗੱਲ ਕਰਦਾ, ਸਰਕਾਰਾਂ ਸਾਡੇ ਨਾਲ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੀਆਂ ਨੇ? ਸਰਕਾਰਾਂ ਕਿਉਂ ਨਹੀਂ ਆਉਂਦੀਆਂ ਜੇ ਅਸਾਮ 'ਚ ਹੜ੍ਹ ਆ ਜੇ?
ਲੱਗਦਾ ਕੇਂਦਰ ਨੇ ਕਿਹਾ ਜਿਵੇਂ ਛੇ ਸੌ ਕਰੋੜ ਦਾ ਪੈਕੇਜ ਹੈ, ਦੋ ਸੌ ਨੱਬੇ ਕਰੋੜ ਅਸੀਂ ਦੇਣ ਲੱਗੇ ਆ।
ਕਿੱਥੇ ਆ ਉਹ?
ਜਾਖੜ ਸਾਹਿਬ ਕਹਿ ਰਹੇ ਮੈਂ ਲੈ ਕੇ ਆ, ਜਾਖੜ ਸਾਹਿਬ।
ਕਿੱਥੇ ਐ? ਜਾਖੜ ਸਾਹਿਬ ਨੂੰ ਕਹੋ ਤਰਪਾਲਾਂ ਲੈ ਕੇ ਪਹੁੰਚੋ ਲੋਕਾਂ ਕੋਲ, ਦੋ ਸੌ ਨੱਬੇ ਕਰੋੜ ਫੇਰ ਲੈ ਕੇ ਪਹੁੰਚ ਜੀ। ਪਹਿਲਾਂ ਕਾਂਗਰਸ 'ਚ ਵੀ ਰਹੇ ਹੋ ਮਹਾਰਾਜ, ਹੁਣ ਇਹਨਾਂ 'ਚ ਵੀ ਰਹੇ ਹੋ। ਸਾਰੀਆਂ ਜਿਹੜੇ ਲੋਲੀਪੌਪ ਨੇ ਦੇਣੇ ਬੰਦ ਕਰ ਦਿਓ, ਕਿਰਪਾ ਕਰਕੇ ਪੰਜਾਬੀਆਂ ਨੂੰ ਜੀ ਲੈਣ ਦਿਓ।